ਜਨਾਬ ਮੁਬੀਨ ਅਹਿਮਦ ਫਾਰੂਕੀ ਸਾਹਿਬ, ਸਦਰ ਮੁਸਲਿਮ ਵੈਲਫੇਅਰ ਫਰੰਟ ਪੰਜਾਬ, ਤੇ ਅੱਜ ਦੀ ਇਸ ਰੋਜ਼ਾ ਅਫਤਾਰੀ ਦੀ ਤਕਰੀਬ ਦੇ ਵਿੱਚ ਮੌਜੂਦ ਸਾਰੇ ਹੀ ਮੁਅੱਜ਼ਜ਼ੀਨ ਸ਼ਹਿਰ, ਬਹੁਤ ਖੁਸ਼ੀ ਦਾ ਮੌਕਾ ਹੈ ਕਿ ਜਦੋਂ ਮੁਸਲਿਮ ਫੈਡਰੇਸ਼ਨ ਵੱਲੋਂ ਰੋਜ਼ਾ ਅਫਤਾਰੀ ਦੇ ਇਸ ਮੌਕੇ ਤੇ ਸਾਰੇ ਧਰਮਾਂ ਦੇ, ਸਾਰੇ ਭਾਈਚਾਰਿਆਂ ਦੇ ਲੋਕ ਇਕੱਠੇ ਹੋਏ ਹਨ ਔਰ ਮਿਲ ਕੇ ਰੋਜ਼ਾ ਅਫਤਾਰ ਕੀਤਾ ਜਾਏਗਾ। ਰੋਜ਼ਾ ਅਫਤਾਰੀ ਦੇ ਅਜਿਹੇ ਫੰਕਸ਼ਨ ਸਾਡੇ ਆਪਸੀ ਪਿਆਰ ਮੁਹੱਬਤ ਨੂੰ, ਭਾਈਚਾਰਕ ਸਾਂਝਾਂ ਨੂੰ ਮਜ਼ਬੂਤ ਕਰਦੇ ਹਨ। ਰੋਜ਼ਾ ਕੀ ਹੈ, ਰੋਜ਼ੇ ਦੀ ਅਹਮੀਅਤ ਕੀ ਹੈ, ਰੋਜ਼ਾ ਕਿਉਂ ਰੱਖਿਆ ਜਾਂਦਾ ਹੈ, ਰੋਜ਼ੇ ਦਾ ਮਕਸਦ ਕੀ ਹੈ, ਰੋਜ਼ੇ ਦੇ ਕੀ ਕੀ ਫਾਇਦੇ ਹਨ, ਇਹਦੇ ਫਿਜ਼ੀਕਲ ਫਾਇਦੇ ਕੀ ਹਨ, ਮੈਡੀਕਲ ਫਾਇਦੇ ਕੀ ਹਨ, ਰੂਹਾਨੀ ਫਾਇਦੇ ਕੀ ਹਨ, ਸਮਾਜੀ ਫਾਇਦੇ ਕੀ ਹਨ, ਅਖਲਾਕੀ ਫਾਇਦੇ ਕੀ ਹਨ, ਇਹਦੇ ਤੇ ਤਫਸੀਲ ਨਾਲ ਰੌਸ਼ਨੀ ਪਾਉਣ ਲਈ ਘੱਟੋ ਘੱਟ ਡੇਢ ਦੋ ਘੰਟਿਆਂ ਦਾ ਸਮਾਂ ਚਾਹੀਦਾ ਹੈ। ਪਰ ਚੂੰਕਿ ਮੁਫਤੀ ਸਾਹਿਬ ਨੇ ਇਸ ਤਾਲੁਕ ਨਾਲ ਆਪਣੇ ਬਹੁਤ ਹੀ ਪੁਰਤਾਸੀਰ ਖਿਆਲਾਤ ਦਾ ਇਜ਼ਹਾਰ ਤੁਹਾਡੇ ਸਾਹਮਣੇ ਕੀਤਾ ਹੈ ਔਰ ਸਮਾਂ ਵੀ ਇਸ ਗੱਲ ਦੀ ਇਜਾਜ਼ਤ ਨਹੀਂ ਦਿੰਦਾ ਕਿ ਮਜ਼ੀਦ ਇਸ ਮੁੱਦੇ ਤੇ ਕੋਈ ਗੁਫ਼ਤਗੂ ਕੀਤੀ ਜਾਵੇ। ਮੈਂ ਇਸ ਮੁਬਾਰਕ ਮੌਕੇ ਤੇ ਮੁਸਲਿਮ ਫੈਡਰੇਸ਼ਨ ਆਫ ਪੰਜਾਬ ਦੇ ਸਦਰ, ਦੀਗਰ ਅਹੁਦੇਦਾਰ ਸਾਹਿਬਾਨ, ਮੈਂਬਰ ਸਾਹਿਬਾਨ ਨੂੰ ਸਾਰਿਆਂ ਨੂੰ ਮੁਬਾਰਕਬਾਦ ਪੇਸ਼ ਕਰਦਾ ਹਾਂ ਔਰ ਉਹਨਾਂ ਦਾ ਸ਼ੁਕਰੀਆ ਵੀ ਅਦਾ ਕਰਦਾ ਹਾਂ ਕਿ ਉਹਨਾਂ ਨੇ ਇਸ ਮੁਕੱਦਸ ਮੌਕੇ ਤੇ ਮੈਨੂੰ ਯਾਦ ਕੀਤਾ, ਮੈਨੂੰ ਇੱਥੇ ਬੁਲਾ ਕੇ ਮੇਰਾ ਨਾ ਕੇਵਲ ਇਹ ਹੈ ਕਿ ਹੌਸਲਾ ਵਧਾਇਆ ਹੈ, ਬਲਕਿ ਇੱਜ਼ਤ ਅਫਜ਼ਾਈ ਕੀਤੀ ਹੈ। ਮੈਨੂੰ ਇਸ ਨੂਰਾਨੀ ਮਹਿਫਿਲ 'ਚ, ਇਸ ਪੁਰਵਕਾਰ ਮਹਿਫਿਲ 'ਚ, ਇਸ ਸਵਾਬ ਭਰੀ ਮਹਿਫਿਲ ਦੇ ਵਿੱਚ ਸ਼ਾਮਿਲ ਹੋਣ ਦਾ ਮੌਕਾ ਦਿੱਤਾ ਹੈ। ਮੈਂ ਇਹਨਾਂ ਦਾ ਦਿਲ ਦੀਆਂ ਗਹਿਰਾਈਆਂ ਤੋਂ ਸ਼ੁਕਰੀਆ ਅਦਾ ਕਰਦਾ ਹਾਂ।
ਕੀ ਕਹਿਣਾ ਚਾਹੋਗੇ?
ਅੱਜ ਦਾ ਜਿਹੜਾ ਪ੍ਰੋਗਰਾਮ ਹੈ ਅ, ਮਾਲੇਰਕੋਟਲਾ, ਜੋ ਕਿ ਜਿਵੇਂ ਕਿ ਐਮਐਲਏ ਸਾਹਿਬ ਨੇ ਦੱਸਿਆ ਹੈ ਕਿ ਇੱਕ ਅਮਨ ਦਾ ਗੁਲਦਸਤਾ, ਔਰ ਇੱਥੋਂ ਜਿਹੜਾ ਮੈਸੇਜ ਜਾਂਦਾ ਪੂਰੇ ਇੰਡੀਆ ਦੇ ਵਿੱਚ ਜਾਂਦਾ, ਔਰ ਇਹ ਇਹਨੂੰ ਹੀ ਅ, ਮੁੱਖ ਰੱਖਦੇ ਹੋਏ ਜਿਹੜੀ ਆਪਸੀ ਭਾਈਚਾਰਕ ਸਾਂਝ ਹੈ, ਇਹਦੀਆਂ ਤੰਦਾਂ ਨੂੰ ਹੋਰ ਮਜ਼ਬੂਤ ਕਰਨ ਦੇ ਲਈ ਇਹ ਦਸਵਾਂ ਜਿਹੜਾ ਸਰਬ ਧਰਮ ਜਿਹੜਾ ਸਾਂਝਾ ਇੱਕ ਰੋਜ਼ਾ ਇਫ਼ਤਾਰ ਦਾ, ਜਿਹਦੇ ਵਿੱਚ ਹਿੰਦੂ, ਮੁਸਲਿਮ, ਸਿੱਖ, ਈਸਾਈ ਸਾਰੇ ਭਾਈਚਾਰੇ ਇਕੱਠੇ ਹੋ ਕੇ ਅਸੀਂ ਇੱਥੇ ਅ, ਅੱਜ ਰੋਜ਼ਾ ਇਫ਼ਤਾਰ ਕੀਤੀ ਹੈ। ਸਾਡੇ ਅ, ਮਹਿਮਾਨ ਖਸੂਸੀ ਜਨਾਬ ਡਾਕਟਰ ਜਮੀਲੁਰ ਰਹਿਮਾਨ ਸਾਹਿਬ ਔਰ ਹੋਰ ਵੀ ਜਿਹੜੇ ਸ਼ਹਿਰ ਦੇ ਪਤਵੰਤੇ ਸੱਜਣ ਨੇ, ਜਿਹੜੇ ਅੱਜ ਇੱਥੇ ਇਕੱਠੇ ਹੋ ਕੇ ਸਾਰੇ ਹਿੰਦੂ, ਮੁਸਲਿਮ, ਸਿੱਖ, ਈਸਾਈ ਸਾਰੇ ਭਾਈਚਾਰੇ ਨੇ ਅੱਜ ਇੱਥੇ ਰੋਜ਼ਾ ਇਫ਼ਤਾਰ ਕੀਤੀ ਹੈ। ਔਰ ਅਸੀਂ ਇੱਕ ਮੈਸੇਜ ਦੇਣ ਦੀ ਕੋਸ਼ਿਸ਼ ਕੀਤੀ ਹੈ ਪੂਰੇ ਹਿੰਦੁਸਤਾਨ ਨੂੰ, ਜਿੱਥੇ ਨਫ਼ਰਤਾਂ ਦੇ ਬਾਜ਼ਾਰ ਗਰਮ ਨੇ, ਨਫ਼ਰਤਾਂ ਦੀਆਂ ਰਾਜਨੀਤੀਆਂ ਅ, ਗਰਮ ਨੇ, ਉੱਥੇ ਹੀ ਅਸੀਂ ਇੱਕ ਛੋਟਾ ਜਿਹਾ ਮੈਸੇਜ ਦੇਣ ਦੀ ਕੋਸ਼ਿਸ਼ ਕੀਤੀ ਹੈ ਵੀ ਅਸੀਂ ਸਾਰੇ ਇਕੱਠੇ ਹਾਂ, ਔਰ ਸਾਰੇ ਅਗਰ ਜਦ ਤੱਕ ਅਸੀਂ ਇਕੱਠੇ ਰਹਾਂਗੇ ਤਾਂ ਹੀ ਇੱਕ ਮੁਲਕ ਵਧੀਆ ਮੁਲਕ ਬਣ ਸਕਦਾ ਔਰ ਉਹਦੀ ਤਰੱਕੀ ਹੋ ਸਕਦੀ ਹੈ। ਜੇ ਅਸੀਂ ਆਪਸ ਦੇ ਵਿੱਚ ਲੜਦੇ ਰਹਾਂਗੇ ਤਾਂ ਫਿਰ ਅਸੀਂ ਉਹਦੀ ਤਰੱਕੀ ਦੀ ਕੋਈ ਅ, ਆਸ ਨਹੀਂ ਕਰ ਸਕਦੇ।
ਰੱਖਿਆ ਗਿਆ ਹੈ ਰੋਜ਼ਾ ਅਫਤਾਰੀ ਤੇ। ਤੁਹਾਡਾ ਵੀ ਥੋੜਾ ਇਸਲਾਮ ਧਰਮ ਨਾਲ ਕਾਫੀ ਲਗਾਓ ਰਿਹਾ, ਤੁਸੀਂ ਨਾਤ ਹਜ਼ੂਰ ਸੱਲੱਲਾਹੁ ਸ਼ਾਨ ਜੋ ਕਹੀਆਂ ਨੇ, ਇਹਨੂੰ ਕਿਵੇਂ ਮਹਿਸੂਸ ਕਰਦੇ ਹੋ?
ਦੇਖੋ ਜੀ, ਮਾਲੇਰਕੋਟਲਾ ਜਿਹੜਾ ਭਾਈਚਾਰਿਆਂ ਦਾ ਗੁਲਦਸਤਾ, ਸਾਰੇ ਧਰਮਾਂ ਦੇ ਲੋਕ ਇੱਥੇ ਇਕੱਠੇ ਹੋ ਕੇ ਬੈਠਦੇ ਨੇ ਔਰ ਮੈਨੂੰ ਇੱਥੇ ਹਰ ਸਾਲ ਜਿਹੜਾ ਸਰਬ ਧਰਮ ਰੋਜ਼ਾ ਅਫਤਾਰੀ ਦਾ ਪ੍ਰੋਗਰਾਮ ਹੈ, ਜਿਹੜਾ ਕਿ ਮੁਸਲਿਮ ਫੈਡਰੇਸ਼ਨ ਪੰਜਾਬ ਵੱਲੋਂ ਐਡਵੋਕੇਟ ਮੁਬੀਨ ਫਾਰੂਕੀ ਜੀ ਵੱਲੋਂ ਕਰਾਇਆ ਜਾਂਦਾ ਹੈ ਔਰ ਇਲਾਕੇ ਦੀਆਂ ਜਿੰਨੀਆਂ ਵੀ ਸਤਿਕਾਰਯੋਗ ਸ਼ਖਸੀਅਤਾਂ ਨੇ, ਸਾਰੀਆਂ ਇੱਥੇ ਹਾਜ਼ਰ ਹੁੰਦੀਆਂ ਨੇ। ਸੋ ਬਹੁਤ ਚੰਗਾ ਲੱਗਦਾ ਜੀ ਆ ਕੇ, ਕਿਉਂਕਿ ਇਸ ਧਰਤੀ ਤੋਂ ਜਿਹੜਾ ਪੈਗਾਮ ਹਾਦੇ ਨਾਰੇ ਦੀ ਧਰਤੀ ਹੈ, ਸਾਰੇ ਧਰਮ ਹਿੰਦੂ, ਸਿੱਖ, ਮੁਸਲਿਮ, ਈਸਾਈ ਇਕੱਠੇ ਹੋ ਕੇ ਜਦੋਂ ਆਪਸ 'ਚ ਪਿਆਰ ਵੰਡਦੇ ਨੇ ਤੇ ਉਦੋਂ ਸਾਨੂੰ ਸਭ ਬਹੁਤ ਖੁਸ਼ੀ ਹੁੰਦੀ ਹੈ ਔਰ ਮੈਨੂੰ ਬੜਾ ਮਾਣ ਮਹਿਸੂਸ ਹੁੰਦਾ ਜਦੋਂ ਵੀ ਮੈਨੂੰ ਮਾਲੇਰਕੋਟਲੇ ਸ਼ਹਿਰ ਵੱਲੋਂ, ਕਿਉਂਕਿ ਮੇਰਾ ਆਪਣਾ ਸ਼ਹਿਰ ਹੈ, ਇਸ ਸ਼ਹਿਰ ਤੋਂ ਮੈਨੂੰ ਬਹੁਤ ਵਡਿਆਈਆਂ, ਬਹੁਤ ਮਾਣ ਸਤਿਕਾਰ ਮਿਲਿਆ। ਸੋ ਮੈਂ ਆਪਣਾ ਪਿਆਰ ਜਿਹੜਾ ਉਰੇ ਫੇਰ ਵੰਡਣ ਦੇ ਲਈ ਵਾਪਸ ਆਉਣਾ ਜੀ। ਧੰਨਵਾਦ।